ਚਾਰੇ ਪਾਸੇ ਘੁੱਪ ਹਨੇਰਾ, ਸਟੇਜ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਭਾਸ਼ਣ, ਕਿਤੇ-ਕਿਤੇ ਚੱਲਦੀਆਂ ਮੋਬਾਈਲ ਫੋਨਸ ਦੀਆਂ ਬੈਟਰੀਆਂ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਸੋਮਵਾਰ ਸ਼ਾਮ ਸੁਖਬੀਰ ਸਿੰਘ ਬਾਦਲ ਦੀ ਚੋਣ ਪ੍ਰਚਾਰ ਰੈਲੀ ਚੱਲ ਰਹੀ ਸੀ। ਸੁਖਬੀਰ ਸਿੰਘ ਬਾਦਲ ਸਰਕਾਰ ਦੇ ਵਿਕਾਸ ਕਾਰਜਾਂ ਦੇ ਗੁਣਗਾਨ ਕਰ ਰਹੇ ਸੀ। ਸੁਖਬੀਰ ਬਾਦਲ ਦੇ ਭਾਸ਼ਣ ਦੌਰਾਨ ਅਚਾਨਕ ਬੱਤੀ ਗੁੱਲ ਹੋ ਗਈ।
ਤਕਰੀਬਨ 400 ਕਰੋੜ ਰੁਪਏ ਸਾਲ ਦਾ ਲੱਗਣਾ ਹੈ। 5 ਸਾਲਾਂ 'ਚ ਮੇਰੇ ਪੰਜਾਬ ਵਿੱਚ ਸਾਰੇ ਮਕਾਨ ਜਿਹੜੇ ਕੱਚੇ ਪੱਕੇ ਕੀਤੇ ਜਾਣਗੇ।
ਭਾਸ਼ਣ ਸੁਣਨ ਆਏ ਲੋਕ ਮੁਸ਼ਕੜੀ ਹੱਸਣ ਲੱਗੇ ਤੇ ਪ੍ਰਬੰਧਕ ਸ਼ਰਮਿੰਦਗੀ ਮਹਿਸੂਸ ਕਰਨ ਲੱਗੇ, ਪਰ ਸੁਖਬੀਰ ਸਿੰਘ ਬਾਦਲ ਸਰਕਾਰ ਦੇ ਕੰਮ ਗਿਣਵਾਉਂਦੇ ਰਹੇ। ਪੂਰਾ ਭਾਸ਼ਣ ਖਤਮ ਹੋਣ ਤੱਕ ਵੀ ਬਿਜਲੀ ਨਹੀਂ ਆਈ ਸੀ। ਸੁਖਬੀਰ ਸਿੰਘ ਬਾਦਲ ਦੇ ਭਾਸ਼ਣ ਦੌਰਾਨ ਬੱਤੀ ਗੁੱਲ ਹੋਣਾ ਇਸ ਲਈ ਜ਼ਿਆਦਾ ਹਾਸੋਹੀਣਾ ਹੋ ਜਾਂਦਾ ਹੈ ਕਿਉਂਕਿ ਉਹ ਅਕਸਰ ਸਟੇਜਾਂ ਤੋਂ ਪੰਜਾਬ 'ਚ ਬਿਜਲੀ ਸਰਪਲਸ ਹੋਣ ਦਾ ਦਾਅਵਾ ਕਰਦੇ ਨੇ।